ਗੁਰਦਾਸਪੁਰ ਪੁਲਿਸ ਦੇ ਵੱਲੋਂ ਅੱਜ ਵੱਖ-ਵੱਖ ਥਾਵਾਂ ਤੇ ਕਾਸੋ ਆਪਰੇਸ਼ਨ ਦੇ ਤਹਿਤ ਜਿਹੜੀ ਹੈ ਚੈਕਿੰਗ ਕੀਤੀ ਗਈ ਹੈ। ਇਹ ਜਿਹੜੀ ਚੈਕਿੰਗ ਹੋਈ ਹੈ, ਗੁਰਦਾਸਪੁਰ ਦੇ ਪ੍ਰਮੁੱਖ ਜਿਹੜੇ ਸਥਾਨ ਨੇ ਉੱਥੇ ਹੋਈ ਹੈ। ਹਰ ਪਾਸੇ ਜਿਹੜੀ ਹੈ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਸੀ ਔਰ ਸ਼ਮਸ਼ਾਨ ਘਾਟ ਤੋਂ ਲੈ ਕੇ ਜਿਹੜੇ ਸਲਮ ਏਰੀਆ ਦੇ ਇਲਾਕੇ ਨੇ, ਉੱਥੇ ਕਾਸੋ ਆਪਰੇਸ਼ਨ ਦੇ ਤਹਿਤ ਜਿਹੜੀ ਚੈਕਿੰਗ ਕੀਤੀ ਗਈ ਹੈ। ਔਰ ਖਾਸ ਤੌਰ ਤੇ ਡੀਜੀਪੀ ਪੰਜਾਬ ਗੌਰਵ ਯਾਦਵ ਅਤੇ ਐਸਐਸਪੀ ਗੁਰਦਾਸਪੁਰ ਅਦਿੱਤਿਆ ਕੁਮਾਰ ਦੇ ਵੱਲੋਂ ਲਗਾਤਾਰ ਵੱਡੇ ਜਿਹੜੇ ਆਪਰੇਸ਼ਨ ਨੇ ਉਹ ਜਿਹੜੇ ਕੀਤੇ ਜਾ ਰਹੇ ਨੇ, ਜਿਸ ਦੇ ਦੌਰਾਨ ਅੱਜ ਕਾਸੋ ਆਪਰੇਸ਼ਨ ਵੀ ਜਿਹੜਾ ਜਾਰੀ ਸੀਗਾ, ਜੋ ਕਿ ਚਾਰ ਸਬ ਡਿਵੀਜ਼ਨਾਂ ਕਲਾਨੌਰ, ਦੀਨਾਨਗਰ, ਗੁਰਦਾਸਪੁਰ, ਵੱਖ-ਵੱਖ ਥਾਵਾਂ ਤੇ ਇਹ ਜਿਹੜੇ ਕਾਸੋ ਆਪਰੇਸ਼ਨ ਚਲਾਏ ਗਏ ਨੇ। ਔਰ ਕੁਝ ਖਾਸ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਜ ਸ਼ਮਸ਼ਾਨ ਘਾਟ, ਸਲਮ ਏਰੀਆ, ਜਿਹੜੇ ਸ਼ੱਕੀ ਥਾਵਾਂ ਨੇ, ਸ਼ੱਕੀ ਵਿਅਸ- ਅ, ਜਿਹੜੇ ਵਿਅਕਤੀ ਨੇ, ਗਹਿਨਤਾ ਦੇ ਨਾਲ ਜਿਹੜੀ ਜਾਂਚ ਕੀਤੀ ਗਈ ਹੈ। ਔਰ ਖਾਸ ਤੌਰ ਤੇ ਇੱਕ ਮੈਸੇਜ ਵੀ ਦਿੱਤਾ ਗਿਆ ਕਿ ਕਿਸੇ ਵੀ ਸੂਰਤ ਦੇ ਵਿੱਚ ਕ੍ਰਾਈਮ ਅਤੇ ਨਸ਼ੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਹ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੋ ਕਿ ਖਾਸ ਜਿਹੜੀਆਂ ਨੇ ਕਾਸੋ ਆਪਰੇਸ਼ਨ ਦੇ ਦੌਰਾਨ ਸਾਹਮਣੇ ਆਈਆਂ ਨੇ।
ਦੇਖੋ ਜੀ, ਅੱਜ ਅ, ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਇੱਕ ਕੋਰਡਨ ਐਂਡ ਸਰਚ ਆਪਰੇਸ਼ਨ ਜਿਹੜਾ ਹੈਗਾ ਉਹ ਚਲਾਇਆ ਗਿਆ ਹੈ। ਜਿਹੜੇ ਵੀ ਪਬਲਿਕ ਪਲੇਸਿਸ ਹੈਗੇ, ਜਿੱਥੇ ਪਬਲਿਕ ਫੀਡਬੈਕ ਆਇਆ ਹੈਗਾ ਰਿਗਾਰਡਿੰਗ ਕੰਜੰਪਸ਼ਨ, ਤੋਂ ਅਸੀਂ ਉਹਨੂੰ ਸਪੈਸ਼ਲੀ ਚੈੱਕ ਕਰਾ ਰਹੇ ਹੈਗੇ। ਅ, ਇਸ ਕਰਕੇ ਜਿਹੜਾ ਹੈਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਚਾਰੋਂ ਸਬ ਡਿਵੀਜ਼ਨਾਂ ਦੇ ਵਿੱਚ ਜਿਹੜੇ ਸਾਡੇ ਹਲਕਾ ਅ, ਜਿਹੜੇ ਡੀਐਸਪੀ ਹੈਗੇ, ਐਸਐਚਓ ਹੈਗੇ, ਅ, ਉਹਨਾਂ ਦੇ ਨਾਲ ਹੀ ਐਸਪੀ ਸਾਹਿਬਾਨ ਹੈਗੇ ਐਂਡ ਸਪੈਸ਼ਲੀ ਜਿਹੜਾ ਹੈਗਾ ਮੇਰੇ ਵੱਲੋਂ ਵੀ ਸੁਪਰਵਿਜ਼ਨ ਜਿਹੜੀ ਕੀਤੀ ਗਈ। ਅਸੀਂ ਸਾਡੇ ਵੱਖ-ਵੱਖ ਟੀਮਾਂ ਜਿਹੜੀ ਹੈਗੀ ਅ, ਵੱਖ-ਵੱਖ ਥਾਵਾਂ ਤੇ ਜਿਹੜੀ ਹੈਗੀ ਲੱਗੀ ਹੋਈ। ਇਹਦੇ 'ਚ ਅਸੀਂ ਕਾਫੀ ਬੰਦੇ ਜਿਹੜੇ ਹੈਗੇ ਰਾਉਂਡ ਅਪ ਵੀ ਕੀਤੇ ਹੈਗੇ ਨਾ, ਉਹਦੇ 'ਚ ਅਸੀਂ ਲੀਗਲ ਕਾਰਵਾਈ ਜਿਹੜੀ ਹੈਗੀ ਕਰ ਰਹੇ ਹਾਂ।
ਸਰ, ਹੁਣ ਤੱਕ ਕਿੰਨੀਆਂ ਟੀਮਾਂ ਜਿਹੜੀਆਂ ਲਗਾਈਆਂ ਗਈਆਂ?
ਦੇਖੋ, ਇਹਦੇ 'ਚ ਟੋਟਲ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਦਸ ਟੀਮਾਂ ਅੱਜ ਆਪਣਾ ਲੱਗੀ।
ਸਰ, ਕਿੱਥੇ ਕਿੱਥੇ ਚੈਕਿੰਗ ਜ਼ਿਆਦਾ ਚੱਲ ਰਹੀ ਹੈ?
ਦੇਖੋ, ਸਾਰੇ ਹੀ ਹੈ। ਦੇਖੋ, ਅ, ਦੀਨਾਨਗਰ ਦੇ ਵਿੱਚ ਵੀ ਹੈਗਾ, ਗੁਰਦਾਸਪੁਰ ਸ਼ਹਿਰ ਦੇ, ਕਲਾਨੌਰ, ਅ, ਧਾਰੀਵਾਲ, ਆਪਣਾ ਅ, ਦਰਾਂਗਲਾ ਐਂਡ ਬਹਿਰਾਮਪੁਰ, ਸਾਰੇ ਅ, ਜਿਹੜੇ ਹੈਗੇ ਮੇਨ ਮੇਨ ਪਲੇਸਿਸ ਹੈਗੇ ਜਿੱਥੇ ਪਬਲਿਕ ਫੀਡਬੈਕ ਆਇਆ, ਜਿੱਥੇ ਸ਼ਿਕਾਇਤ ਆਈ ਹੈ, ਉਹ ਉੱਥੇ ਇਸ ਹਿਸਾਬ ਨਾਲ ਜਿਹੜਾ ਹੈਗਾ ਉਹ ਕਰਾ ਰਹੇ ਹੈਗੇ। ਉਹ ਸਾਡੇ ਵੱਲੋਂ ਵੀ ਅੱਗੇ ਵੀ ਜਿਹੜਾ ਹੈਗਾ ਜਾਰੀ ਰਹੇਗਾ। ਤੁਹਾਨੂੰ ਜਿੱਦਾਂ ਕਿ ਪਤਾ ਹੈਗਾ ਕਿ ਸਾਡੇ ਵੱਲੋਂ ਦੋ ਦਿਨ ਪਹਿਲਾਂ ਵੀ ਜਿਹੜਾ ਹੈਗਾ ਇਸ ਮੁਹੱਲਾ ਇਸਲਾਮਾਬਾਦ ਦੇ ਵਿੱਚ ਵੀ ਜਿਹੜਾ ਹੈਗਾ ਐਕਸ਼ਨ ਕੀਤਾ ਗਿਆ ਸੀਗਾ। ਤੋਂ ਲਗਾਤਾਰ ਜਿਹੜੀ ਹੈਗੀ ਗੁਰਦਾਸਪੁਰ ਪੁਲਿਸ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ਨ ਹੇਠ, ਜਿਹੜੇ ਡੀਆਈਜੀ ਬਾਰਡਰ ਰੇਂਜ ਤੇ ਅ, ਨਿਗਰਾਨੀ ਹੇਠ ਜਿਹੜਾ ਹੈਗਾ ਅ, ਅਸੀਂ ਲਗਾਤਾਰ ਜਿਹੜਾ ਹੈਗਾ ਕ੍ਰੈਕਡਾਊਨ ਅਸੀਂ ਜਿਹੜੇ ਕਰ ਰਹੇ ਹੈਗੇ। ਇਹਦੇ ਨਾਲ ਹੀ ਜਿਹੜੀ ਹੈਗੀ ਸਾਡੇ ਵੱਲੋਂ ਡੀ ਐਡਿਕਸ਼ਨ ਦੀ ਅ, ਪੰਜਾਬ ਸਰਕਾਰ ਦੀ ਜਿਹੜੀ ਪਾਲਿਸੀ ਮੁਤਾਬਕ ਜਿਹੜਾ ਹੈਗਾ ਅਸੀਂ ਲੋਕਾਂ ਨੂੰ ਡੀ ਐਡਿਕਸ਼ਨ ਸੈਂਟਰ ਵੀ ਜਮ੍ਹਾਂ ਕਰਾ ਰਹੇ ਹੈਗੇ ਔਰ ਅ, ਇਹਨਾਂ ਦਾ ਰਜਿਸਟ੍ਰੇਸ਼ਨ, ਵੱਧ ਤੋਂ ਵੱਧ ਰਜਿਸਟ੍ਰੇਸ਼ਨ ਜਿਹੜਾ ਉਹ ਸੈਂਟਰ ਕਰਾ ਰਹੇ ਹੈਗੇ, ਤਾਂ ਕਿ ਪੰਜਾਬ ਗਵਰਨਮੈਂਟ ਦੀ ਜਿਹੜੀ ਅ, ਨਸ਼ਾ ਵਿਰੋਧੀ ਜਿਹੜੀ ਅ, ਅ, ਸ- ਜਿਹੜੀ ਮੁਹਿੰਮ ਹੈ ਉਹਨੂੰ ਅ, ਉਹਨੂੰ ਬੜੇ ਵੱਡੇ ਪੱਧਰ ਤੇ ਅਸੀਂ ਜਿਹੜਾ ਹੈਗਾ ਇੱਕ ਇੱਕ ਜਨ ਅ, ਅੰਦੋਲਨ ਹੈ ਉਹ ਬਣਾਈਏ।
ਸਰ, ਅੱਜ ਕੋਈ ਡਰੱਗ
ਦੇਖੋ, ਉਹ ਉਹ ਸਾਰੀ ਅ, ਸਾਡੀ ਜਿਹੜੀ ਸਾਰੀ ਲੀਗਲ ਪ੍ਰੋਸੈਸ ਜਿਹੜੇ ਹੈਗੇ ਇਨ ਪ੍ਰੋਸੈਸ ਹੈਗੀ, ਉਹ ਅਸੀਂ ਤੁਹਾਨੂੰ ਜਿਹੜਾ ਹੈਗਾ ਵਨਸ it is will share.
ਬੀਤੀ ਦਿਨੀਂ ਲੋਕਾਂ ਵੱਲੋਂ ਕੰਪਲੇਂਟ ਕੀਤੀ ਗਈ ਸੀ, ਜਿਹੜੇ ਮੜੀਆਂ ਦੇ ਵਿੱਚ ਆ ਜਿਹੜੇ ਆ ਨਾ, ਉੱਥੇ ਨਸ਼ੇ ਦਾ ਚੱਲਦਾ ਵਾ, ਤੇ ਤੁਸੀਂ ਅੱਜ ਰੇਡ ਵੀ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਕਾਸੋ ਆਪਰੇਸ਼ਨ ਜਿਹੜਾ ਕੀਤਾ ਗਿਆ ਅ, ਸ਼ੁਰੂ ਕਰਾਇਆ ਗਿਆ ਸੀ। ਇਹ ਗੁਰਦਾਸਪੁਰ ਦੀਆਂ ਚਾਰੋਂ ਸਬ ਡਿਵੀਜ਼ਨਾਂ ਦੇ ਵਿੱਚ ਕੀਤਾ ਗਿਆ, ਦੀਨਾਨਗਰ ਵੀ ਤੇ ਗੁਰਦਾਸਪੁਰ ਵੀ, ਕਲਾਨੌਰ ਵੀ ਤੇ ਰੂਰਲ 'ਚ ਵੀ। ਉਹਦੇ 'ਚ ਅਲੱਗ-ਅਲੱਗ ਜਗ੍ਹਾ ਜਿਹੜੀਆਂ ਵੀ ਕੁਝ ਆਇਡੈਂਟੀਫਾਈ ਹੋਈਆਂ ਸੀ ਜਾਂ ਲੋਕਾਂ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਇੱਥੇ ਕੋਈ ਮਾੜੇ ਚੰਗੇ ਬੰਦੇ ਜਿਹੜੇ ਆ ਉਹ ਨਸ਼ਾ ਕਰਦੇ ਆ ਜਾਂ ਵੇਚਦੇ ਆ, ਉਸ ਸੰਬੰਧੀ ਜਿਹੜਾ ਹੈ ਗੋਪਾਲ ਸ਼ਾਹ ਰੋਡ ਦੀਆਂ ਝੁੱਗੀਆਂ ਤੇ ਆ ਜਿਹੜੇ ਮੜੀਆਂ 'ਚ ਸਾਰੀ ਸਰਚ ਕੀਤੀ ਹੈ ਡੀਐਸਪੀ ਸਾਹਿਬ ਸਿਟੀ ਤੇ ਐਸਐਚਓ ਸਦਰ ਤੇ ਸਿਟੀ ਨੇ ਰਲ ਕੇ ਤੇ ਫੋਰਸ ਦੇ ਨਾਲ, ਤੇ ਉਹ ਸਾਰਾ ਇਹ ਜਿਹੜਾ ਅੱਗੇ ਵੀ ਜਾਰੀ ਰਹੂਗਾ।
ਅੱਜ ਕੁਝ ਮਿਲਿਆ ਜੀ ਇੱਥੋਂ?
ਹਾਂ, ਉਹਦੇ ਸੰਬੰਧੀ ਸਾਰਾ ਜਿਹੜਾ ਲੀਗਲ ਪ੍ਰੋਸੈਸ ਹੈ ਉਹ ਚੱਲ ਰਿਹਾ, ਉਹ ਤੋਂ ਬਾਅਦ ਸਾਰੀ ਡਿਟੇਲ ਤੁਹਾਨੂੰ ਦੇ ਦਾਂਗੇ।
ਹੋਰ ਵੀ ਕਿੱਥੇ ਕਿੱਥੇ ਚੈਕਿੰਗ ਕੀਤੀ ਜਾ ਰਹੀ ਹੈ ਜੀ ਅੱਜ ਕੱਲ੍ਹ?
ਔਰ ਅਲੱਗ-ਅਲੱਗ ਚਾਰੋਂ ਸਬ ਡਿਵੀਜ਼ਨਾਂ 'ਚ ਹੋਈ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਮੈਸੇਜ ਇਹੀ ਹੈ ਜੀ ਵੀ ਚੰਗੇ ਕੰਮ ਕਰੋ, ਮਾੜੇ ਕੰਮ ਛੱਡੋ, ਨਸ਼ੇ ਬੰਦ ਕਰੋ।
ਤੁਸੀਂ ਜੇ ਰੇਡ ਕੀਤੀ ਹੈ, ਤੁਸੀਂ ਉੱਥੇ ਦੇਖਿਆ ਗਿਆ ਭਲਵਾਨੀ ਵਾਸਤੇ ਵੀ ਉੱਥੇ ਬਣਾਇਆ ਗਿਆ ਜੀ, ਇਹੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਨਸ਼ਿਆਂ ਤੋਂ ਦੂਰ ਹੋਵੋ ਤੇ ਖੇਡਾਂ ਵੱਲ ਆਓ, ਤੇ ਤੁਸੀਂ ਕੀ ਕਹਿਣਾ?
ਬਿਲਕੁਲ ਜੀ, ਖੇਡਾਂ ਜਿਹੜੀਆਂ ਉਹ ਜੇ ਖੇਡਾਂ ਕਰਨ ਖੇਡਣਗੇ ਤੇ ਤੰਦਰੁਸਤ ਰਹਿਣਗੇ, ਨਸ਼ੇ ਕਰਨਗੇ ਤਾਂ ਫਿਰ ਉਹ ਮੌਤ ਵੱਲ ਨੂੰ ਜਾਣਗੇ ਜਲਦੀ।